ਰਾਜਪਾਲ ਪੰਜਾਬ ਗੁਲਾਬ ਚੰਦ ਕਟਾਰੀਆ ਵੱਲੋਂ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਪੈਦਲ ਯਾਤਰਾ ਦੀ ਸ਼ੁਰੂਆਤ ਕਰ ਸੂਬਾ ਵਾਸੀਆਂ ਨੂੰ ਨਸ਼ਾ ਵਿਰੁੱਧ ਲਾਮਬੰਦ ਹੋਣ ਦੀ ਅਪੀਲ ਕੀਤੀ ਹੈ। ਪੰਜਾਬ ਦੇ ਦੋ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਇਹ ਪੈਦਲ ਯਾਤਰਾ ਪੰਜ ਦਿਨ ਚੱਲੇਗੀ। ਉੱਥੇ ਹੀ ਰਾਜਪਾਲ ਨੇ ਆਪਣੇ ਸੰਬੋਧਨ ਦੀ ਸ਼ੁਰੂਆਤ 'ਚ ਕਿਹਾ ਕਿ ਉਹ ਖੁਦ ਪੈਦਲ ਯਾਤਰਾ ਕਰਨ ਆਏ ਨੇ ਤੇ ਜਾਂ ਜੋ ਪੰਜਾਬ ਭਾਰਤ ਤੇ ਦੇਸ਼ਾਂ ਨੂੰ ਨਸ਼ਾ ਮੁਕਤ ਦਾ ਸੁਨੇਹਾ ਦਿੱਤਾ ਜਾਵੇ। ਉੱਥੇ ਹੀ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਪੰਜਾਬ ਰੰਗਲਾ ਪੰਜਾਬ ਉਦੋਂ ਹੀ ਹੋਵੇਗਾ ਜਦ ਨਸ਼ਾ ਮੁਕਤ ਹੋਵੇਗਾ। ਉਹਨਾਂ ਕਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਿੱਖਾਂ ਦੇ ਦਸਾਂ ਗੁਰਾਂ ਦਾ ਇਤਿਹਾਸ ਅਤੇ ਉਹਨਾਂ ਦੇ ਜੀਵਨ ਵੱਲ ਝਾਤ ਮਾਰੀਏ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਇੱਕ ਖੁਸ਼ੀ ਦੀ ਲਹਿਰ ਹੈ। ਮੈਂ ਸਾਰੇ ਪੰਜਾਬੀਆਂ ਦਾ, ਇੱਥੇ ਆਏ ਮੇਰੇ ਪਾਰਟਿਸਪੈਂਟ ਦਾ ਧੰਨਵਾਦ ਕਰਦਾ। ਮੇਰਾ ਦਿਲੋਂ thanks ਹੈ ਮਾਨਯੋਗ ਗਵਰਨਰ, ਸਾਡੇ ਵਰਥੀ ਗਵਰਨਰ ਗਵਰਨਰ ਸਾਹਿਬ। ਠੀਕ ਹੈ ਜੀ, ਗਵਰਨਰ ਸਾਹਿਬ ਦਾ ਇੱਕੋ ਹੀ ਮੈਸੇਜ ਹੈ। ਤੁਸੀਂ ਵੇਖਿਆ ਕਰਤਾਰਪੁਰ ਕੋਰੀਡੋਰ ਤੋਂ ਆਪ ਪੈਦਲ ਚੱਲ ਰਹੇ ਆ, ਬੜੀ ਵੱਡੀ ਗੱਲ ਹੈ ਸਾਡੇ ਇੱਕ ਗੁਰਦਾਸਪੁਰ ਸ਼ਹਿਰ ਲਈ, ਸਾਡੇ ਡੇਰੇ ਬਾਬਾ ਨਾਨਕ ਲਈ, ਜਿੱਥੇ ਉਹਨਾਂ ਨੇ ਆਣ ਕੇ ਘਰ ਘਰ ਇਹੀ ਮੈਸੇਜ ਦਿੱਤਾ ਹੈ ਕਿ ਅਸੀਂ ਜਿਹੜਾ ਜੜ੍ਹ ਤੋਂ ਜਿਹੜਾ ਨਸ਼ਾ ਖਤਮ ਕਰਨਾ ਹੈ। ਮੈਂ ਕਹਾਂਗਾ ਕਿ ਜੇ ਉਹ ਇੰਨੀ ਏਜ 'ਚ ਆਣ ਕੇ ਇੱਕ ਇੱਕ ਸਟੈਪ ਪੁੱਟ ਰਹੇ, ਕਿਹਦੇ ਲਈ? ਸਾਡੇ ਲਈ। ਹੁਣ ਸਾਡਾ ਇੱਕ ਜੋ ਸਰਕਾਰ ਨੇ ਮੁਹਿੰਮ ਛੱਡੀ ਚਲਾਈ ਹੈ ਕਿ ਕਿਸੇ ਦੇ ਘਰ 'ਚ ਨਸ਼ਾ ਨਹੀਂ ਰਹਿਣਾ ਚਾਹੀਦਾ, ਉਹ ਅਸੀਂ ਰਲ ਮਿਲ ਕੇ ਇੱਕ ਹੱਲਾ ਮਾਰੀਏ। ਜਿਹੜੇ ਅੱਜ ਮੇਰਾ ਦੋ ਹਜ਼ਾਰ ਬੰਦਾ ਤੇ ਪੱਚੀ ਸੌ ਇਕੱਠਾ ਹੋਇਆ, ਹਰ ਘਰ ਚੋਂ ਇੱਕ ਇੱਕ ਦੋ ਦੋ ਬੰਦੇ ਆਏ ਆ, ਉਹ ਹਰ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਾਂਗਾ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਮੈਸੇਜ ਦੇਣ ਕਿ ਯਾਰ ਅਸੀਂ ਜੇ ਗਵਰਨਰ ਸਾਹਿਬ ਇਹ ਲੀਡ ਕਰ ਸਕਦੇ ਆ, ਅਸੀਂ ਉਹਦਾ ਪਾਰਟ ਬਣੀਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਨਸ਼ੇ ਨੂੰ ਜੜ੍ਹ ਤੋਂ ਖਤਮ ਕਰੀਏ। ਦੂਸਰੀ ਗੱਲ ਮੈਂ ਕਹਿਣਾ ਚਾਹਾਂਗਾ, ਸੀ ਐਮ ਸਾਹਿਬ ਨੇ ਇੱਕ ਨੰਬਰ ਆਪਣਾ ਸ਼ੁਰੂ ਕੀਤਾ, ਜੇ ਕੋਈ ਨਸ਼ੇ ਦੇ ਵੇਚ ਰਿਹਾ ਜਾਂ ਕੋਈ ਕਰ ਰਿਹਾ, ਗੁਪਤ ਸੂਚਨਾ ਦੇ। ਜੇ ਕੋਈ ਵੇਚ ਰਿਹਾ ਮੇਰਾ ਵੀਰ ਭਰਾ, ਸਾਡੀ ਜ਼ਿੰਮੇਵਾਰੀ ਹੋਏਗੀ ਨਸ਼ਾ ਛੁਡਾਊ ਕੇਂਦਰ ਖੜ੍ਹ ਕੇ ਉਹਦਾ ਨਸ਼ਾ ਛਡਾਉਣਾ। ਜੇ ਕੋਈ ਵੇਚ ਰਿਹਾ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅੱਜ ਤੁਹਾਡਾ ਸਾਰੇ ਮੇਰੇ ਪੱਤਰਕਾਰ ਵੀਰਾਂ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪ੍ਰਸ਼ਾਸਨ ਦੇ ਅੱਗੇ ਨਾਲ ਆਣ ਕੇ ਇਹ ਮੈਸੇਜ ਪਹੁੰਚਾਉਣ ਦੇ ਵਿੱਚ ਸਾਡੀ ਨਾਲ ਪਾਰਟੀਸਪੇਟ ਕੀਤਾ, ਤੇ ਮੈਂ ਤੁਹਾਨੂੰ ਆਸ ਦਿਵਾਨਾ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਵੀ ਸਹਿਯੋਗ 'ਚ ਕਮੀ ਨਹੀਂ ਰਹੇਗੀ।
ਸਰ, ਯਾਤਰਾ ਚੱਲੀ ਕੱਲ ਤੱਕ ਕਿਵੇਂ ਚੱਲੇ, ਕਿਵੇਂ ਕੀ ਸ਼ਡਿਊਲ ਰਹੇਗਾ ਅੱਜ ਦਾ? ਸ਼ਡਿਊਲ ਕਿੱਦਾਂ ਰਿਹਾ ਕੱਲ ਦਾ ਜੀ?
ਦੇਖੋ ਜੀ, ਅੱਜ ਦਾ ਸੀਗਾ ਕਿ ਅੱਜ ਅਸੀਂ ਸ਼ੁਰੂ ਕੀਤਾ ਕਰਤਾਰਪੁਰ ਤੋਂ, ਸੇਂਟ ਫਰਾਂਸਿਸ ਖਤਮ ਕਰ ਰਹੇ ਡੇਰੇ ਬਾਬਾ ਨਾਨਕ। ਕੱਲ੍ਹ ਫਤਿਹਗੜ੍ਹ ਚੂੜੀਆਂ ਦਾ ਬੰਦੇਸਾ ਰਿਸੋਰਟ ਹੈ, ਉੱਥੋਂ ਸ਼ੁਰੂ ਕਰਾਂਗੇ, ਐਸ ਡੀ ਕਾਲਜ ਖਤਮ ਕਰਾਂਗੇ। ਉੱਥੇ ਵੀ ਮੇਰੀ ਸਾਰਿਆਂ ਨੂੰ ਅਪੀਲ ਹੈ, ਜਿੱਦਾਂ ਅੱਜ ਤੁਸੀਂ ਪਾਰਟੀਸਪੇਟ ਕੀਤਾ, ਕੱਲ੍ਹ ਉੱਥੇ ਵੀ ਕਰੋ, ਤਾਂ ਜੋ ਬਟਾਲਾ ਏਰੀਆ ਔਰ ਲਾਗੇ ਦਾ ਏਰੀਆ ਸਾਰਾ ਉੱਥੇ ਹੁੰਗਾਰਾ ਭਰ ਕੇ ਆਏ। ਗਵਰਨਰ ਸਾਹਿਬ ਦਾ ਇੱਕੋ ਹੀ ਹੈ ਕਿ ਅਸੀਂ ਸਾਰਿਆਂ ਨੂੰ ਰਲ ਮਿਲ ਕੇ, ਮੇਰੇ ਵੀਰ ਭਰਾ, ਛੋਟੀਆਂ ਭੈਣਾਂ, ਸਾਰਿਆਂ ਨੂੰ ਮਿਲ ਕੇ ਇਹੀ ਮੈਸੇਜ ਦੇਣਾ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਜਲਦੀ ਬਣੇਗਾ ਤੇ ਜਿਹੜਾ ਨਸ਼ੇ ਵਾਲਾ ਪੰਜਾਬ ਹੈ ਉਹ ਜਲਦੀ।
ਸਾਡੇ ਜਿਹੜੇ ਬੱਚੇ, ਸਾਡੀ ਨੌਜਵਾਨ ਪੀੜ੍ਹੀ ਹੈ, ਜਿਹੜੀ ਕਿ ਆਪਣੇ ਰੋਜ਼ਾਨਾ ਰੋਜ਼ਮਰਰਾ ਦੀ ਰੂਟੀਨ ਤੋਂ ਹਟ ਕੇ ਗਲਤ ਕੁਰਾਹੇ ਪੈ ਕੇ ਤੇ ਨਸ਼ਿਆਂ ਦੇ ਵਿੱਚ ਫਸ ਰਹੇ ਨੇ, ਉਹਨਾਂ ਨੂੰ ਦੂਰ ਬਾਹਰ ਕੱਢਣ ਦਾ।
ਮੈਂ ਮੈਂ ਸਮਝਦਾ ਕਿ ਦੇਸ਼ ਦੇ ਵਿੱਚ ਰਹਿੰਦਿਆਂ ਸਾਡਾ ਇਹ ਫਰਜ਼ ਬਣਦਾ ਹੈ, ਹਰ ਇੱਕ ਨਾਗਰਿਕ ਦਾ ਫਰਜ਼ ਹੈ ਕਿ ਅਸੀਂ ਆਪਣੇ ਆਪ ਨੂੰ ਇਹਨਾਂ ਆਪਣੇ ਆਪ ਨੂੰ ਤੇ ਅਤੇ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ, ਕਿਉਂਕਿ ਜਿਸ ਤਰ੍ਹਾਂ ਮੁਹਿੰਮ ਚਲਾਈ ਜਾ ਰਹੀ ਹੈ ਸਰਕਾਰ ਵੱਲੋਂ, ਇਸ ਤਰ੍ਹਾਂ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੱਦ ਤੱਕ ਅਸੀਂ ਨਸ਼ੇ ਤੇ ਕੰਟਰੋਲ ਕਰ ਸਕਦੇ ਹਾਂ। ਪਰ ਨਾਲ ਦੇ ਨਾਲ ਮੈਂ ਇੱਕ ਚੀਜ਼ ਸਮਝਦਾ ਕਿ ਇਹ ਨਸ਼ੇ ਦੇ ਵਿੱਚ ਡੁੱਬਣ ਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਸਾਡੇ ਵਿੱਚ ਜਿਹੜੀ ਇਹ ਨੈਤਿਕਤਾ ਖਤਮ ਹੁੰਦੀ ਜਾ ਰਹੀ ਹੈ। ਅਸੀਂ ਆਪਣੇ ਨੈਤਿਕ ਜ਼ਿੰਮੇਵਾਰੀਆਂ ਤੋਂ ਦੂਰ ਭੱਜਦੇ ਜਾ ਰਹੇ ਹਾਂ। ਕੋਈ ਸਮਾਂ ਸੀ ਜਦੋਂ ਸੰਯੁਕਤ ਪਰਿਵਾਰ ਹੁੰਦੇ ਸੀ, ਲੋਕ ਆਪਣੇ ਮਨ ਦੇ ਵਿਚਾਰ ਸਾਂਝੇ ਕਰਦੇ ਸਨ, ਜੋ ਵੀ ਕਿਸੇ ਕਿਸੇ ਦੇ ਮਨ ਦੇ ਵਿੱਚ ਦੱਬਿਆ ਹੁੰਦਾ ਸੀ, ਉਹ ਬਾਹਰ ਕੱਢ ਲੈਂਦਾ ਸੀ। ਅੱਜ ਕੱਲ੍ਹ ਡਿਪਰੈਸ਼ਨ ਦੇ ਵਿੱਚ ਜਾ ਕੇ ਲੋਕ ਨਸ਼ਿਆਂ ਦੇ ਵੱਲ ਭੱਜਦੇ ਨੇ। ਮੈਂ ਸਮਝਦਾ ਕਿ ਸਕੂਲਾਂ ਦੇ ਵਿੱਚ ਨੈਤਿਕਤਾ ਇੱਕ ਵਿਸ਼ੇ ਦੇ ਤੌਰ ਤੇ ਪੜ੍ਹਾਇਆ ਜਾਵੇ, ਤਾਂ ਕਿ ਲੋਕਾਂ ਨੂੰ ਔਰ ਬੱਚਿਆਂ ਨੂੰ ਇਹ ਚੀਜ਼ ਦਾ ਗਿਆਨ ਦੇਵੇ, ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਹੋਵੇ ਕਿ ਅਸੀਂ ਆਪਣੇ ਮਾਪਿਓ ਨਾਲ, ਆਪਣੇ ਵੱਡਿਆਂ ਦਾ ਆਦਰ ਕਰਨਾ ਔਰ ਨਾਲ ਦੇ ਨਾਲ ਆਪਣੇ ਅਧਿਆਪਕਾਂ ਦਾ ਸਨਮਾਨ ਕਰਦੇ ਹੋਏ ਜੋ ਵੀ ਉਹ ਕਹਿੰਦੇ ਨੇ ਸਹੀ ਰਸਤੇ ਤੇ ਜਾਣਾ ਚਾਹੀਦਾ ਹੈ। ਆਪਣੇ ਆਪ ਨੂੰ ਨਸ਼ਿਆਂ ਦੇ ਵਿੱਚ ਨਸ਼ਿਆਂ ਦੀ ਦਲਦਲ ਤੋਂ ਦੂਰ ਰੱਖਣਾ।
ਬਾਰਡਰ ਬੈਲਟ ਦੇ ਵਿੱਚ ਜਿਹੜਾ ਅਵੇਅਰ ਕਰਨ ਵਾਸਤੇ ਨਸ਼ਿਆਂ ਵਿਰੁੱਧ, ਇਹ ਇੱਕ ਬਹੁਤ ਵੱਡੀ ਵੱਡੀ ਜੰਗ ਆ ਜਿਹਦੇ ਵਿਰੁੱਧ ਨੌਜਵਾਨਾਂ ਨੂੰ ਲੜਨ ਦੀ ਲੋੜ ਆ। ਉਹ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀ ਆ, ਸਾਰੇ ਪਲੈਕਾਰਡ ਆਪਣੇ ਦਿਖਾਉਣਗੇ ਕਿੱਦਾਂ ਮਤਲਬ ਬਣਾ ਕੇ ਲਿਆਏ ਨੇ, ਬਹੁਤ ਸਾਰੀਆਂ ਚੀਜ਼ਾਂ ਉੱਤੇ ਲਿਖ ਕੇ ਲਿਆ ਕੇ ਜਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਯੂਥ ਨੂੰ ਕਿ ਇਹ ਆਪਣਾ ਨਸ਼ਿਆਂ ਦਾ ਜਿਹੜਾ ਜਿਹੜੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ ਨੌਜਵਾਨ, ਡਿਪਰੈਸ ਹੋ ਕੇ ਜਾਂ ਥੋੜਾ ਉਹਨੂੰ ਲੱਗਦਾ ਹੈ ਕਿ ਸਾਡੇ ਲਈ ਕੋਈ ਰਸਤਾ, ਇਹ ਸਾਰੇ ਮੈਸੇਜ ਜਿਹੜੇ ਆ ਨੌਜਵਾਨ ਲਈ ਆ, ਤਾਂ ਕਿ ਉਹ ਨਸ਼ਾ ਤੇ ਇੱਕ ਆ, ਉਹਦੇ ਬਦਲੇ ਨੜਿਨਵੇਂ ਹੋਰ ਚੰਗੇ ਰਾਹ ਨੇ ਜਿਹੜੇ ਚੁਣਨ ਵਾਸਤੇ ਅੱਜ ਦੇ ਇਹ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀ ਸਾਡੇ ਇੱਥੇ ਮੈਸੇਜ ਦੇਣ ਆਏ ਆ ਮਾਨਯੋਗ ਗਵਰਨਰ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ, ਔਰ ਉਹ ਮੈਸੇਜ ਦੇਣਗੇ।
ਬਿਲਕੁਲ।
ਗੱਲ ਆ ਵਾ ਕਿ ਜਿੱਦਾਂ ਸਾਡਾ ਰੰਗਲਾ ਪੰਜਾਬ ਜਿਹੜਾ ਨਸ਼ਿਆਂ ਦੀ ਚਪੇਟ ਦੇ ਵਿੱਚ ਆਉਂਦਾ ਜਾ ਰਿਹਾ, ਤੇ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਕਿ ਆਪਾਂ ਬੱਚੇ ਵੀ ਕੁਛ ਆਪਣਾ ਯੋਗਦਾਨ ਦੇ ਸਕੀਏ। ਇਸ ਕਰਕੇ ਆਪਾਂ ਸਾਰੇ ਬੱਚੇ ਇਕੱਠੇ ਹੋਏ ਆ ਇੰਨੇ ਵੱਡੇ ਪ੍ਰੋਗਰਾਮ 'ਚ ਨਸ਼ੇ ਦੇ ਪ੍ਰਤੀ।
ਜਿੱਦਾਂ ਇਹ ਸਾਨੂੰ ਜਿਹੜਾ ਵਾ ਆਪਣੇ ਪੜ੍ਹਾਈ ਵੱਲ ਜ਼ਿਆਦਾ।